ਇੱਕ ਪਾਸੇ ਕੁੜੀ ਪਹਿਲਾਂ ਕਹਿੰਦੀ ਵੀ ਕਿ ਇਹ ਮੈਂ ਹੀ ਆ, ਇਹ ਮੇਰੀ ਨੰਗੀਆਂ ਫੋਟੋਆਂ ਹੈ, ਇਹ ਲੜਕਾ ਉਹੀ ਹੈ, ਮੇਰੇ ਨਾਲ ਨਸ਼ਾ ਕਰਾਤਾ, ਮੈਨੂੰ ਆਹ ਪਿਆਤਾ। ਇੱਕ ਮਿੰਟ ਬਾਅਦ ਜਾਂ 4 ਦਿਨਾਂ ਬਾਅਦ ਜਾਂ 6 ਦਿਨਾਂ ਬਾਅਦ ਪਰਚਾ ਹਾਲੇ ਕੱਲ ਹੋਇਆ 76 ਨੰਬਰ ਪਰਚਾ, ਤੇ ਅੱਜ ਕਹਿੰਦੀ ਵੀ ਗਲਤਫਹਿਮੀ ਹੋ ਗਈ ਸੀ। ਤੇ
ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ
ਕਿਉਂ ਨਾ ਇਹੋ ਜਿਹੀ ਕੁੜੀ ਤੇ ਵੀ ਪਰਚਾ ਕਰਾਇਆ ਜਾਵੇ ਕਿ ਵੀ ਤੂੰ ਦੁਨੀਆ ਨੂੰ ਪਾਗਲ ਬਣਾਉਣੀ ਹੈ।
ਪਰ ਤੁਹਾਨੂੰ ਇਹ ਲੱਗਦਾ ਨਹੀਂ ਕਿ ਚਲੋ ਚੰਗਾ ਹੋਇਆ ਕਿ ਦੋ ਪਰਿਵਾਰ ਬਹਿ ਕੇ ਮਸਲੇ ਨੂੰ ਸੁਲਝਾ ਲਿਆ?
ਫਿਰ ਪਹਿਲਾਂ ਹੀ ਪਹਿਲਾਂ ਸੁਲਝਾ ਲੈਂਦੇ। ਫਿਰ ਇੰਨਾ ਸਮਾਜ, ਸਾਡੇ ਪ੍ਰਸ਼ਾਸਨ ਦਾ ਸਮਾਂ ਖਰਾਬ ਕੀਤਾ, ਇੰਨੀਆਂ ਪ੍ਰੈਸ ਕਾਨਫਰੰਸਾਂ ਕਰਾਤੀਆਂ।
ਪ੍ਰੈਸ਼ਰ ਕਿਸ ਗੱਲ ਦਾ ਲੱਗਦਾ ਤੁਹਾਨੂੰ?
ਪ੍ਰੈਸ਼ਰ ਭਾਜੀ ਬਸ ਜਨਤਾ ਸਮਝਦਾਰ ਹੈ, ਕੋਈ ਤਾਂ ਪ੍ਰੈਸ਼ਰ ਪਿਆ ਹੀ ਹੈ ਜੀ।
ਜੀ ਜੀ।
ਇੰਨੀ ਜਲਦੀ ਕਿੱਦਾਂ ਮੁੱਕਰ ਗਈ? ਜਿਹੜੀ ਕਹਿੰਦੀ ਸੀ ਮੇਰੀ ਵੀਡੀਓ ਹੈ, ਇਹਨੇ ਬਣਾਈ ਹੈ, ਤੇ ਉਹ ਗਲਤਫਹਿਮੀ 'ਚ ਕਿਵੇਂ ਕਨਵਰਟ ਹੋ ਗਈ? ਸੋਚਣ ਵਾਲੀਆਂ ਗੱਲਾਂ ਨਾ। ਇਸੇ ਕਰਕੇ ਪ੍ਰਸ਼ਾਸਨ ਫਿਰ ਇਹੋ ਜਿਹੇ ਲੋਕਾਂ ਤੋਂ ਪਿੱਛੇ ਰਹਿੰਦਾ ਹੈ। ਪਬਲਿਕ ਨੂੰ ਪਰੇਸ਼ਾਨ ਕਰਕੇ, ਪਬਲਿਕ ਨੂੰ ਬੁੱਧੂ ਬਣਾ ਕੇ, ਜੇ ਤੁਸੀਂ ਇਹੋ ਕੁਝ ਕਰਨਾ ਸੀ ਤੇ ਪਹਿਲਾਂ ਹੀ ਘਰ ਵੜ ਕੇ ਕਰ ਲੈਂਦੇ, ਕੀ ਲੋੜ ਸੀ ਇੰਨਾ ਖਲਾਰਾ ਪਾਉਣ ਦੀ?
ਹੁਣੇ ਹੁਣੇ ਵੱਡੀ ਖਬਰ ਸਾਹਮਣੇ ਆਈ ਹੈ ਕਿ ਉੱਪਲ ਫਾਰਮ ਵਾਲੀ ਕੁੜੀ ਤੇ ਪ੍ਰਭਜੀਤ ਦੋਹਾਂ ਦੇ ਪਰਿਵਾਰਾਂ ਦਾ ਸਮਝੌਤਾ ਹੋ ਗਿਆ ਹੈ। ਸਮਝੌਤਾ ਕਿਹੜੀ ਗੱਲ ਤੇ ਹੋਇਆ, ਇਸ ਨੂੰ ਲੈ ਕੇ ਪਰਿਵਾਰ ਨੇ ਕੁਝ ਨਹੀਂ ਕਿਹਾ, ਪਰ ਉਹਨਾਂ ਨੇ ਸਿਰਫ ਇਹ ਕਿਹਾ ਕਿ ਮਿਸ ਅੰਡਰਸਟੈਂਡਿੰਗ ਦੂਰ ਹੋਈਆਂ ਨੇ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਵਕੀਲ ਸਾਹਿਬ ਮੌਜੂਦ ਨੇ, ਡਾਕਟਰ ਸੁਨੀਲ ਕੁਮਾਰ ਮੱਲਣ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਅਕਸਰ ਇਸ ਮੁੱਦੇ ਨੂੰ ਲੈ ਕੇ ਔਰ ਤਮਾਮ ਮੁੱਦੇ ਨੂੰ ਲੈ ਕੇ ਕਰਦੇ ਆ। ਮੱਲਣ ਸਾਹਿਬ, ਸਮਝੌਤਾ ਹੋ ਗਿਆ ਹੈ, ਇਸ ਮਸਲੇ ਤੇ ਕੀ ਕਹੋਗੇ?
ਭਾਜੀ, ਜਿਸ ਤਰ੍ਹਾਂ ਲੜਕੀ ਸਾਹਮਣੇ ਆਈ, ਬੋਲਡ ਹੋ ਕੇ ਸਾਰੀਆਂ ਗੱਲਾਂ ਕੀਤੀਆਂ, ਔਰ ਤੁਸੀਂ ਬੜੇ ਜੇ ਉਸ ਵੀਡੀਓ ਨੂੰ ਦੇਖਿਆ ਹੋਵੇ ਜਿਹਦੇ 'ਚ ਲੜਕੇ ਦਾ ਬਾਪ ਸੈਂਟਰ 'ਚ ਇੱਕ ਜਾਣਾ ਤੇ ਇੱਕ ਪਾਸੇ ਕੁੜੀ ਬੈਠੀ ਹੈ
ਜੀ,
ਲੜਕੇ ਦੇ ਬਾਪ ਦੇ ਤੇਵਰ ਦੇਖੋ ਤੇ ਸਮਝ ਲੱਗਦੀ ਹੈ ਕਿ ਸਮਝੌਤਾ ਕਿਹੜੀਆਂ ਸ਼ਰਤਾਂ ਤੇ ਹੋਇਆ, ਉਹ ਗਲਤ ਫਹਿਮੀ ਕਿਹੜੀ ਦੂਰ ਹੋਣੀ ਹੈ। ਇੱਕ ਪਾਸੇ ਕੁੜੀ ਪਹਿਲਾਂ ਕਹਿੰਦੀ ਵੀ ਕਿ ਇਹ ਮੈਂ ਹੀ ਆ, ਇਹ ਮੇਰੀ ਨੰਗੀਆਂ ਫੋਟੋਆਂ ਹੈ, ਇਹ ਲੜਕਾ ਉਹੀ ਹੈ, ਮੇਰੇ ਨਾਲ ਨਸ਼ਾ ਕਰਾਤਾ, ਮੈਨੂੰ ਆਹ ਪਿਆਤਾ। ਇੱਕ ਮਿੰਟ ਬਾਅਦ ਜਾਂ 4 ਦਿਨਾਂ ਬਾਅਦ ਜਾਂ 6 ਦਿਨਾਂ ਬਾਅਦ ਪਰਚਾ ਹਾਲੇ ਕੱਲ ਹੋਇਆ 76 ਨੰਬਰ ਪਰਚਾ, ਤੇ ਅੱਜ ਕਹਿੰਦੀ ਵੀ ਗਲਤਫਹਿਮੀ ਹੋ ਗਈ ਸੀ। ਤੇ ਕਿਉਂ ਨਾ ਇਹੋ ਜਿਹੀ ਕੁੜੀ ਤੇ ਵੀ ਪਰਚਾ ਕਰਾਇਆ ਜਾਵੇ ਕਿ ਵੀ ਤੂੰ ਦੁਨੀਆ ਨੂੰ ਪਾਗਲ ਬਣਾਉਣੀ ਹੈ। ਇਹੋ ਜਿਹੇ ਲੋਕ ਹੀ ਸਮਾਜ ਵਿੱਚ ਮਤਲਬ ਗਲਤ ਚੀਜ਼ਾਂ ਫੈਲਾਉਂਦੇ ਨੇ।
ਪਰ ਤੁਹਾਨੂੰ ਇਹ ਲੱਗਦਾ ਨਹੀਂ ਕਿ ਚਲੋ ਚੰਗਾ ਹੋਇਆ ਕਿ ਦੋ ਪਰਿਵਾਰ ਬਹਿ ਕੇ ਮਸਲੇ ਨੂੰ ਸੁਲਝਾ ਲਿਆ?
ਫਿਰ ਪਹਿਲਾਂ ਹੀ ਪਹਿਲਾਂ ਸੁਲਝਾ ਲੈਂਦੇ। ਫਿਰ ਇੰਨਾ ਸਮਾਜ, ਸਾਡੇ ਪ੍ਰਸ਼ਾਸਨ ਦਾ ਸਮਾਂ ਖਰਾਬ ਕੀਤਾ, ਇੰਨੀਆਂ ਪ੍ਰੈਸ ਕਾਨਫਰੰਸਾਂ ਕਰਾਤੀਆਂ, ਤੇ ਜੇ ਤੁਸੀਂ ਸਮਝੌਤੇ ਹੀ ਕਰਨੇ ਸੀ, ਔਰ ਸਮਝੌਤਾ ਤੁਹਾਨੂੰ ਕੀ ਲੱਗਦਾ ਬਗੈਰ ਕਿਸੇ ਕੰਸੀਡਰੇਸ਼ਨ ਤੋਂ ਆਊ? ਗਲਤਫਹਿਮੀ ਜਿਹੜੀ ਹੋ ਗਈ, ਫਿਰ ਉਸ ਗਲਤਫਹਿਮੀ ਦੀ ਸਜ਼ਾ ਕੀ ਹੈ?
ਕੀ ਲੱਗਦਾ ਵਕੀਲ ਸਾਹਿਬ, ਕਿਹੜੀਆਂ ਗੱਲਾਂ ਤੇ ਸਮਝੌਤਾ ਹੋਇਆ ਹੋਵੇਗਾ?
ਦੇਖੋ ਜੀ, ਇਹੋ ਜਿਹੇ ਕੇਸਾਂ 'ਚ 99% ਪੈਸਿਆਂ ਤੇ ਸਮਝੌਤਾ ਹੁੰਦਾ ਜੀ। ਪੈਸਾ ਪਲੱਸ ਵਿਆਹ, ਦੋ ਚੀਜ਼ਾਂ। ਹੁਣ ਵਿਆਹ ਤੇ ਉਹਦਾ ਹੋ ਨਹੀਂ ਸਕਦਾ, 3 ਸਾਲ ਪਏ ਨੇ ਮੁੰਡੇ ਨੂੰ ਬਾਲਗ ਹੋਣ 'ਚ। ਤੇ 99% ਤੇ ਫਿਰ ਦੂਜਾ ਹੀ ਸਿਨੈਰੀਓ ਲੱਗਦਾ, ਜਾਂ ਫਿਰ ਵੱਡੀ ਕੋਈ ਜਿਹੜੀ ਮਤਲਬ ਸਾਡੀ ਸੁਸਾਇਟੀ ਦੇ ਵੱਡੇ ਇਨਫਲੂਐਂਸਰ ਨੇ, ਉਹਨਾਂ ਦੇ ਵਿੱਚ ਇੰਟਰਵੈਂਸ਼ਨ ਹੋਈ ਹੋਏਗੀ। ਔਰ ਕਈ ਲੋਕ ਇਹ ਵੀ ਦੱਸਦੇ ਆ ਕਿ ਜਿਹੜਾ ਲੜਕੇ ਦਾ ਬਾਪ ਹੈ ਜਾਂ ਮੁੰਡਾ ਪਰਿਵਾਰ ਹੈ, ਉਹ ਬੜੀ ਮੋਟੀ ਅਸਾਮੀ ਹੈ, ਵੀ ਵੱਡੇ ਮਤਲਬ ਉਹਨਾਂ ਦੇ ਕਰੋੜਾਂ ਦੇ ਵਪਾਰ ਨੇ, ਕਰੋੜਾਂ ਦੇ ਧੰਦੇ ਹੈ ਤੇ ਹੁਣ ਪਤਾ ਨਹੀਂ ਅੰਦਰ ਖਾਤੇ ਕਿਹੜੀਆਂ ਕਹਾਣੀਆਂ ਬੀਤੀਆਂ ਜੀ।
ਜੀ।
ਜ਼ਿਆਦਾਤਰ ਤੇ ਅਸੀਂ ਇਹ ਸਮਝੌਤੇ ਚਾਹੇ ਹਾਈ ਕੋਰਟ 'ਚ ਹੋਣ, ਚਾਹੇ ਤੇ ਕਿਤੇ ਵੀ ਹੋਣ, ਐਲੂਮਨੀ ਲੈ ਕੇ, ਕੋਈ ਪੈਸੇ ਲੈ ਕੇ ਹੀ ਕੀਤੇ ਜਾਂਦੇ ਨੇ।
ਤੁਸੀਂ ਹੁਣ ਇਸ ਮਸਲੇ ਤੇ ਕੁੜੀ ਵਾਲਿਆਂ ਨੂੰ ਕੀ ਕਹੋਗੇ? ਕਿਉਂਕਿ ਤੁਸੀਂ ਕਿਹਾ ਸੀ ਕਿ ਭੈਣ ਡਟ ਕੇ ਰਹੀਂ, ਇਸ ਲੜਾਈ ਨੂੰ ਜਿੱਤੀ, ਲੜੀ ਚੱਜ ਨਾਲ।
ਭਾਜੀ, ਇਹਨਾਂ ਕਰਕੇ ਸਾਡੇ ਵਰਗਿਆਂ ਦਾ ਵੀ ਵਿਸ਼ਵਾਸ ਟੁੱਟਦਾ ਕਿ ਕਿਸੇ ਨਾਲ ਖੜਨਾ ਨਹੀਂ ਚਾਹੀਦਾ, ਕਿਉਂਕਿ ਜਦੋਂ ਖੜ ਜਾਓ ਤੇ ਫਿਰ ਇਹ ਲੋਕ ਬਹਿ ਜਾਂਦੇ ਨੇ, ਜਦੋਂ ਬਹਿੰਦੇ ਨੇ ਉਦੋਂ ਪੁੱਛਦੇ ਤੱਕ ਨਹੀਂ। ਠੀਕ ਹੈ ਨਾ ਜੀ? ਤੇ ਇੰਨੇ ਸਮਾਜ ਨੂੰ ਐਕਟੀਵੇਟ ਕਰਨ ਤੋਂ ਬਾਅਦ, ਸਾਰੀਆਂ ਗੱਲਾਂ ਪੁਸ਼ਟੀ ਕਰਨ ਤੋਂ ਬਾਅਦ ਅੱਜ ਦੂਜੇ ਦਿਨ ਬਹਿ ਗਈ ਹੈ। ਸਬਰ ਕਰਦੀ, ਥੋੜੀ ਜਿਹੀ ਪ੍ਰੈਸ਼ਰ ਸੀ ਤੇ ਘਰੋਂ ਚੱਲ ਜਾਂਦੇ ਕਿਤੇ ਹਫ਼ਤੇ ਰਹਿਣ, ਲੱਗ ਜਾਂਦਾ ਪਤਾ, ਆਪਣੇ ਆਪ ਸਾਹਮਣੇ ਆ ਜਾਂਦਾ।
ਪ੍ਰੈਸ਼ਰ ਕਿਸ ਗੱਲ ਦਾ ਲੱਗਦਾ ਤੁਹਾਨੂੰ?
ਪ੍ਰੈਸ਼ਰ ਭਾਜੀ ਬਸ ਜਨਤਾ ਸਮਝਦਾਰ ਹੈ, ਕੋਈ ਤਾਂ ਪ੍ਰੈਸ਼ਰ ਪਿਆ ਹੀ ਹੈ ਜੀ।
ਜੀ ਜੀ।
ਇੰਨੀ ਜਲਦੀ ਕਿੱਦਾਂ ਮੁੱਕਰ ਗਈ, ਇੰਨੀ ਜਲਦੀ ਉਹ ਗਲਤ ਫਹਿਮੀ 'ਚ ਜਿਹੜੀ ਕਹਿੰਦੀ ਸੀ ਮੇਰੀ ਵੀਡੀਓ ਹੈ, ਇਹਨੇ ਬਣਾਈ ਹੈ, ਤੇ ਉਹ ਗਲਤ ਫਹਿਮੀ 'ਚ ਕਿਵੇਂ ਕਨਵਰਟ ਹੋ ਗਈ? ਸੋਚਣ ਵਾਲੀਆਂ ਗੱਲਾਂ ਨਾ। ਇਸੇ ਕਰਕੇ ਪ੍ਰਸ਼ਾਸਨ ਫਿਰ ਇਹੋ ਜਿਹੇ ਲੋਕਾਂ ਤੋਂ ਪਿੱਛੇ ਰਹਿੰਦਾ ਕਿ ਮੁੜ ਕੇ ਰਾਜੀਨਾਮਾ ਕਰ ਲੈਣਗੇ। ਇਹੋ ਜਿਹੇ ਲੋਕ ਹੀ ਮੁੜ ਕੇ ਬਾਕੀ ਜਿਨ੍ਹਾਂ ਦਾ ਹੱਕ ਬਣਦਾ ਉਹਨਾਂ ਦਾ ਹੱਕ ਮਰਵਾਉਂਦੇ ਆ। ਤੇ ਜੇ ਸਾਡੇ ਵਰਗਾ ਵਕੀਲ ਕਹਿੰਦੇ ਇੰਨੀ ਫੀਸ ਦੇ ਦਿਓ ਤੇ ਫਿਰ ਜਾਨ ਕੱਢਦੇ ਆ ਜੇ ਵਕੀਲ ਨੇ ਫੀਸ ਮੰਗ ਲਈ।
ਹੁਣ ਤੁਸੀਂ ਦੋ ਸ਼ਬਦ ਕੀ ਕਹੋਗੇ, ਦੋਵਾਂ ਪਰਿਵਾਰਾਂ ਨੂੰ ਕੀ ਕਹੋਗੇ ਇਸ ਮਸਲੇ ਤੇ?
ਬਸ ਕੀ ਕਵਾਂਗੇ ਜੀ, ਪਬਲਿਕ ਨੂੰ ਪਰੇਸ਼ਾਨ ਕਰਕੇ, ਪਬਲਿਕ ਨੂੰ ਬੁੱਧੂ ਬਣਾ ਕੇ, ਜੇ ਤੁਸੀਂ ਇਹੋ ਕੁਝ ਕਰਨਾ ਸੀ ਤੇ ਪਹਿਲਾਂ ਹੀ ਘਰ ਵੜ ਕੇ ਕਰ ਲੈਂਦੇ। ਕੀ ਲੋੜ ਸੀ ਇੰਨਾ ਖਲਾਰਾ ਪਾਉਣ ਦੀ? ਕੀ ਲੋੜ ਸੀ ਇੰਨੀ ਇਹ ਮਤਲਬ ਜਿਹੜੀ ਜਿਹਨੂੰ ਨਹੀਂ ਵੀ ਸੀ ਪਤਾ ਉਹਨੂੰ ਦੱਸਣ ਦੀ? ਤੇ ਇਹ ਤੇ ਤੁਸੀਂ ਇੱਕ ਗਲਤ ਸੁਨੇਹਾ ਦਿੱਤਾ।
ਹੁਣ ਤੁਸੀਂ ਸਾਨੂੰ ਇਹ ਸਮਝਾਓ, ਤੁਸੀਂ ਪਹਿਲਾਂ ਗੱਲ ਆਪਣੀ ਪੂਰੀ ਕਰੋ, ਫਿਰ ਅਸੀਂ ਗੱਲ ਕਰਦੇ।
ਬਸ ਤੁਸੀਂ ਤਾਂ ਫਿਰ ਇਹੋ ਹੀ ਸਮਝਾਤਾ ਵੀ ਕੋਈ ਨਾ ਕੋਈ ਕੰਸੀਡਰੇਸ਼ਨ ਤੋਂ ਬਾਅਦ ਆਪਾਂ ਰਾਜੀਨਾਮਾ ਕਰ ਲੈਂਦੇ ਆ, ਆਪਣਾ ਸਟੈਂਡ ਕੋਈ ਨਹੀਂ ਹੋਇਆ ਫਿਰ। ਫਿਰ ਕੀ ਕੀ ਬਣੀ ਗੱਲ?
ਵਕੀਲ ਸਾਹਿਬ, ਇਸ ਪੂਰੇ ਮਸਲੇ ਤੇ ਹੁਣ ਜੋ ਪੁਲਿਸ ਦੀ ਕਾਰਵਾਈ ਹੈ ਉਹ ਕਾਰਵਾਈ ਰੁਕ ਜਾਵੇਗੀ ਲੀਗਲੀ ਤੌਰ ਤੇ, ਕੀ ਦੇਖਦੇ ਹੋ?
ਦੇਖੋ ਜੀ, ਲੜਕੀ ਜਦੋਂ ਲਿਖ ਕੇ ਦੇ ਦੇਗੀ ਕਿ ਮੈਂ ਪੁਲਿਸ ਤੋਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ, ਰਾਜੀਨਾਮਾ ਹੋ ਗਿਆ, ਫਿਰ ਹਾਈ ਕੋਰਟ 'ਚ ਕੁਐਸ਼ਨਿੰਗ ਪੈ ਜਾਏਗੀ।
ਠੀਕ ਹੈ, ਓਕੇ।
ਹਾਈ ਕੋਰਟ ਆ ਜਾਣਗੇ, ਕੁਐਸ਼ਨਿੰਗ ਲੱਗੇਗੀ। ਕੋਰਟ ਵੀ ਸਵਾਲੀਆ ਨਿਸ਼ਾਨ ਚੁੱਕ ਸਕਦੀ ਹੈ, ਹਾਈ ਕੋਰਟ ਵੀ।
ਪਰ ਇਸ ਮਸਲੇ ਤੋਂ ਤੁਹਾਨੂੰ ਲੱਗਦਾ ਨਹੀਂ ਹੈ ਕਿ ਜੋ ਮੁੰਡੇ ਨੇ ਵੀਡੀਓ ਵਾਇਰਲ ਕੀਤੀ, ਜੋ ਕੁਝ ਗਲਤ ਹੋਇਆ?
ਉਹ ਤਾਂ ਬਣਦੀ ਸਜ਼ਾ ਦੇਣੀ ਚਾਹੀਦੀ ਹੈ ਕਾਨੂੰਨ ਨੂੰ।
ਮੈਂ ਕੀ ਕਹਿਣਾ ਪਿਆ, ਜਦੋਂ ਮਦਈ ਬਹਿ ਗਿਆ, ਕੱਲ ਨੂੰ ਕੋਰਟ 'ਚ ਕੇਸ ਪ੍ਰੂਵ ਨਹੀਂ ਹੋਣਾ। ਪਰ ਮਾਨਯੋਗ ਹਾਈ ਕੋਰਟ ਨੇ ਇਹੋ ਜਿਹੇ ਕਈ ਕੇਸਾਂ 'ਚ ਲੜਕੀ ਨੂੰ ਵੀ ਜੁਰਮਾਨੇ ਲਾਏ ਨੇ ਕਿ ਤੁਸੀਂ ਪ੍ਰਸ਼ਾਸਨ ਦਾ ਸਮਾਂ ਬਰਬਾਦ ਕੀਤਾ, ਪੈਸੇ ਜਮ੍ਹਾਂ ਕਰਾਓ ਇੰਨੇ, ਜੇ ਤੁਸੀਂ ਰਾਜੀਨਾਮਾ ਹੀ ਕਰਨੇ ਆ। ਕੋਰਟ ਦਾ ਸਮਾਂ ਬਰਬਾਦ ਕੀਤਾ ਕਿ ਤੁਸੀਂ ਤਾਂ ਇਹਨੂੰ ਥਾਣੇ ਤੇ ਕਚਹਿਰੀ ਨੂੰ ਪੋਸਟ ਆਫਿਸ ਬਣਾ ਲਿਆ ਕਿ ਦਿਲ ਕੀਤਾ ਡਾਕ ਦੀ ਚਿੱਠੀ ਫੜਾਏ, ਦਿਲ ਕੀਤਾ ਰਿਫਿਊਜ਼ ਕਰਤੀ, ਮੈਂ ਨਹੀਂ ਲੈਂਦਾ। ਸੋ ਇਹਦੇ ਤੇ ਮਾਨਯੋਗ ਹਾਈ ਕੋਰਟ ਵੀ ਕੋਈ ਵੱਡਾ ਸੰਗਿਆਨ ਲੈ ਸਕਦੀ ਹੈ। ਬਾਕੀ ਡਿਪੈਂਡ ਕਰਦਾ ਹੈ ਵੀ ਕੀ ਸਿਨੈਰੀਓ ਬਣਦਾ ਤੇ ਕਿੱਦਾਂ ਬਣਦਾ।
ਯਾਨੀ ਕਿ ਤੁਹਾਨੂੰ ਲੱਗਦਾ ਹੈ ਕਿ ਕੁੜੀ ਵਾਲਿਆਂ ਤੇ ਵੀ ਹੁਣ ਕਾਰਵਾਈ ਹੋ ਸਕਦੀ ਹੈ?
ਜੇ ਚਾਹੇ ਸਰਕਾਰ ਜਾਂ ਸਾਡੀ ਐਡਮਿਨਿਸਟ੍ਰੇਸ਼ਨ ਚਾਹੇ ਤੇ ਕਰ ਸਕਦੀ ਹੈ ਜੀ।
ਠੀਕ ਹੈ।
ਬਿਲਕੁਲ ਕਰ ਸਕਦੀ ਹੈ।
ਜੇ ਬੈਠ ਕੇ ਸਮਝੌਤਾ ਹੋ ਗਿਆ, ਕਈ ਵਾਰ ਗੱਲਾਂ ਵੱਡੀਆਂ ਹੋ ਜਾਂਦੀਆਂ, ਤਾਂ ਜੇ ਬੈਠ ਕੇ ਸਮਝੌਤਾ ਹੋ ਗਿਆ ਤਾਂ ਜੇ ਕੋਈ ਵਿਆਹ ਦੀ ਗੱਲ ਵੀ ਤੈਅ ਹੋਈ ਹੋਵੇਗੀ 3-4 ਸਾਲ ਬਾਅਦ, ਜਦੋਂ ਵੀ ਉਹਨਾਂ ਦੀ ਉਮਰ ਹੁੰਦੀ ਹੈ, ਤਾਂ ਫੇਰ ਵੀ ਇਹ ਚੰਗੀ ਗੱਲ ਹੈ?
ਕੀ ਦੱਸੀਏ ਭਾਜੀ, ਥੁੱਕ ਕੇ ਚੱਟਣ ਵਾਲੀ ਗੱਲ ਹੈ ਫਿਰ ਤਾਂ।
ਠੀਕ ਹੈ।
ਸੋ ਬਾਕੀ ਫਿਰ ਵੀ ਰੀਫਾਰਮੇਸ਼ਨ ਤੇ ਸਾਡਾ ਲਾਅ ਚੱਲਦਾ ਹੈ। ਜੇ ਇਹਨਾਂ ਪਰਿਵਾਰ ਦਾ ਆਪਸ 'ਚ ਇਹੋ ਜਿਹਾ ਸਮਝੌਤਾ ਹੋ ਵੀ ਗਿਆ ਤੇ ਸਾਨੂੰ ਕਾਹਦੀ ਨਾਰਾਜ਼ਗੀ ਹੈ? ਫਿਊਚਰ ਇਹਨਾਂ ਨੇ ਜੀਣਾ ਹੈ। ਬਟ ਸਮਾਜ ਦੇ ਅੱਗੇ ਐਡਾ ਕੁਝ ਨਹੀਂ ਸੀ ਕਰਨਾ ਚਾਹੀਦਾ।
ਠੀਕ ਹੈ ਵਕੀਲ ਸਾਹਿਬ, ਇਸ ਤਮਾਮ ਮਸਲੇ ਤੇ ਸਾਡੇ ਨਾਲ ਗੱਲਬਾਤ ਕੀਤੀ ਤੁਸੀਂ, ਸ਼ੁਕਰੀਆ। ਔਰ
ਦੇਖੋ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਲੋਕਾਂ ਦੇ ਜਜ਼ਬਾਤ ਨਾਲ ਵੀ ਖੇਡਿਆ ਗਿਆ ਹੈ।
ਠੀਕ ਹੈ।
ਜੋ ਕਿ ਗਲਤ ਹੈ।
ਬਿਲਕੁਲ।
ਜੀ।
ਠੀਕ ਹੈ ਵਕੀਲ ਸਾਹਿਬ, ਸ਼ੁਕਰੀਆ। ਇਸ ਵਕਤ ਸਾਡੇ ਨਾਲ ਡਾਕਟਰ ਸੁਨੀਲ ਕੁਮਾਰ ਮੱਲਣ ਜੀ ਮੌਜੂਦ ਸਨ, ਜਿਨ੍ਹਾਂ ਨੇ ਇਸ ਪੂਰੇ ਮਸਲੇ ਤੇ ਕਿਹਾ ਕਿ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ ਹੈ, ਸਮਝੌਤਾ।